ਕੈਨੇਡਾ ਵਾਸੀ ਸੰਗਤ ਨੇ gurudwara jyoti saroop sahib ਵਿਖੇ ਸਰਾਂ ਦੇ ਅੱਠ ਕਮਰਿਆਂ ਦੀ ਕਾਰ ਸੇਵਾ ਦਾ ਕੰਮ ਸ਼ੁਰੂ ਕਰਵਾਇਆ। ਕਮਰਿਆਂ ਦੀ ਕਾਰ ਸੇਵਾ ਦਾ ਕੰਮ ਕਥਾਵਾਚਕ ਭਾਈ ਗੁਰਪ੍ਰੀਤ ਸਿੰਘ ਵੱਲੋਂ ਅਰਦਾਸ ਕਰਨ ਅਤੇ ਨੀਂਹ ਪੱਥਰ ਰੱਖਣ ਉਪਰੰਤ ਕਰਵਾਈ ਗਈ। ਨੰਬਰਦਾਰ ਅਮਰਜੀਤ ਸਿੰਘ ਡੇਰਾ ਮੀਰ ਮੀਰਾ ਨੇ ਦੱਸਿਆ ਕਿ ਕਰੀਬ ਦਸ ਸਾਲ ਪਹਿਲਾਂ ਵੀ ਕੈਨੇਡਾ ਵਾਸੀ ਜਸਵੰਤ ਸਿੰਘ ਬਸਰਾ, ਬਲਵੰਤ ਸਿੰਘ ਜਲਵਾਨਾ, ਰਿਪੁਦਮਨ ਮਲਿਕ ਅਤੇ ਉਸਦੇ ਭਰਾ ਨੇ ਮਾਤਾ ਜੀਤੋ ਜੀ ਨਿਵਾਸ ਸਰਾਂ ਅੱਠ ਕਮਰਿਆਂ ਦੀ ਸੇਵਾ ਕਰਵਾਈ ਸੀ, ਜਿਸ ਤੋਂ ਬਾਅਦ ਸੰਗਤ ਦੀ ਜ਼ਰੂਰਤ ਨੂੰ ਮੁੱਖ ਰੱਖਦਿਆਂ ਇਹਨਾਂ ਸ਼ੁਰੂ ਕਰਦੇ ਸੇਵਾਦਾਰਾਂ ਵੱਲੋਂ ਅੱਜ ਫਿਰ ਉਹਨਾਂ ਅੱਠ ਕਮਰਿਆਂ ਦੀ ਕਾਰ ਸੇਵਾ ਸ਼ੁਰੂ ਕਰਵਾਈ ਗਈ ਅਤੇ ਇਹ ਕਮਰੇ ਕਰੀਬ ਪੈਂਤੀ ਚਾਲੀ ਦੀ ਲਾਗਤ ਨਾਲ ਇੱਕ ਸਾਲ ਦੇ ਅੰਦਰ ਬਣ ਕੇ ਸੰਗਤ ਲਈ ਤਿਆਰ ਹੋ ਜਾਣਗੇ।
ਇਹ ਜੀ ਕੈਨੇਡਾ ਤੋਂ ਸ- ਸੰਗਤ ਹੈਗੀ ਹੈ ਜਸਵੰਤ ਸਿੰਘ ਜੀ ਬਸਰਾ। ਇਹਨਾਂ ਨੇ ਪਹਿਲਾਂ ਵੀ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਵੀ ਅੱਠ ਕਮਰਿਆਂ ਦੀ ਸੇਵਾ ਕਰਵਾਈ ਸੀ ਮਾਤਾ ਜੀਤੋ ਜੀ ਨੇ ਵਾਸਤੇ, ਤੇ ਹੋਰ ਅੱਠ ਕਮਰਿਆਂ ਦੀ ਸੇਵਾ ਲੈ ਰਹੇ ਨੇ, ਜਿਹਦਾ ਕਿ ਅੱਜ ਨੀਂਹ ਪੱਥਰ ਰੱਖਿਆ ਗਿਆ। ਇਹਦੇ ਵਿੱਚ ਤਿੰਨ ਕੈਨੇਡਾ ਦੇ ਸੰਗਤ ਦੇ ਹੋਰ ਭਾਈਵਾਲ ਨੇ, ਜਿਹੜੇ ਕਿ ਅੱਠਾਂ ਨੌ ਮਹੀਨਿਆਂ ਦੇ ਵਿੱਚ ਵਿੱਚ ਇਹ ਬਣ ਕੇ ਤਿਆਰ ਹੋ ਜਾਏਗੀ। ਗੁਰੂ ਨੂੰ ਸਮਰਪਿਤ ਇਹ ਸਰਾਂ ਹੈਗੀ ਤੇ ਗੁਰੂ ਮਹਾਰਾਜ ਦੀ ਬਹੁਤ ਜ਼ਿਆਦਾ ਬਖਸ਼ਿਸ਼ ਹੈ ਉਹਨਾਂ 'ਤੇ, ਤੇ ਉਹ ਗੁਰੂ ਘਰ ਦੇ ਲਈ ਬਹੁਤ ਸੇਵਾ ਭਾਵਨਾ ਰੱਖਦੇ ਨੇ, ਤੇ ਇਸ ਕਰਕੇ ਜੋ ਵੀ ਹੈ ਗੁਰੂ ਦੀ ਰਹਿਨਮਾਈ ਦੇ ਵਿੱਚ ਹੀ ਹੋ ਰਿਹਾ ਹੈਗਾ। ਗੁਰੂ ਜੀ ਬਹੁਤ ਉਹਨਾਂ 'ਤੇ ਕਿਰਪਾ ਹੈਗੀ ਤੇ ਹੋਰ ਵੀ ਇਸ ਬਹੁਤ ਕਿਰਪਾ ਕਰਨਗੇ, ਕਿਉਂਕਿ ਉਹ ਨਿਸ਼ਕਾਮ ਸੇਵਾ ਕਰ ਰਹੇ ਨੇ। ਆਪਣਾ ਨਾਂ ਨਾ ਛ ਛਪਣ ਦੀ ਸ਼ਰਤ ਦੇ ਵਿੱਚ ਤੇ ਸੇਵਾ ਕਰਦੇ ਨੇ। ਪਰ ਅੱਜ ਮਿੱਤਰ ਪਿਆਰੇ ਪ੍ਰੈਸ ਵਾਲੇ ਆਏ ਨੇ ਤੇ ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਫਿਰ ਵੀ ਦਿੱਤੀ ਜਾ ਰਹੀ ਹੈ। ਦਾਸ ਨੂੰ ਇੱਥੇ ਚੌਕੀਦਾਰ ਕਰਨ ਦਾ ਸਮਾਂ ਮਿਲਿਆ ਹੈਗਾ, ਉਹਨਾਂ ਨੇ ਅੱਗੋਂ ਮਤਲਬ ਮੈਨੂੰ ਚੌਕੀਦਾਰ ਸੌਂਪਿਆ ਹੈਗਾ। ਦਾਸ ਤਨਦੇਹੀ ਨਾਲ ਨਿਭਾਵੇਗਾ ਜਿੰਨਾ ਹੋ ਸਕਿਆ। ਤੇ
ਤੇ ਕਿੰਨੇ ਕੁ ਲੱਖ ਦੀ ਲਾਗਤ ਨਾਲ ਬਣੀ ਇਹ?
ਇਹ ਇਸ ਦਾ ਹੈਗਾ ਪ੍ਰੋਜੈਕਟ ਹੈਗਾ ਪੈਂਤੀ ਤੋਂ ਚਾਲੀ ਲੱਖ ਦਾ ਪ੍ਰੋਜੈਕਟ ਹੈਗਾ ਜੀ। ਪੈਂਤੀ ਚਾਲੀ ਲੱਖ ਦੇ ਵਿੱਚ ਵਿੱਚ ਇਹ ਬਣ ਕੇ ਤਿਆਰ ਹੋ ਜਾਏਗੀ।
ਕਿਹਦੀ ਕਿਹਦੀ ਸੇਵਾ ਲੱਗੀ ਵੀ ਹੈ? ਕੌਣ ਕੌਣ ਇਹਦੇ ਵਿੱਚ ਯੋਗਦਾਨ ਪਾਇਆ?
ਇਹਦੇ ਵਿੱਚ ਸੇਵਾ ਜਸਵੰਤ ਸਿੰਘ ਜੀ ਬਸਰਾ, ਬਲਵੰਤ ਸਿੰਘ ਜੀ ਜਲਵਾਣਾ ਤੇ ਰਿਪੁਦਮਨ ਮਲਕ ਤੇ ਇੱਕ ਉਹਨਾਂ ਦੇ ਛੋਟੇ ਭਰਾ ਨੇ ਤੇ ਇੱਕ ਸਿੰਘ ਹੋਰ ਹੈਗਾ, ਤੇ ਇਹ ਚਾਰ ਜਣਿਆਂ ਦੀ ਸੇਵਾ ਦੇ ਨਾਲ ਪ੍ਰੋਜੈਕਟ ਬਣ ਰਿਹਾ ਹੈਗਾ। ਤੇ ਗੁਰੂ ਮਹਾਰਾਜ ਇਹਨਾਂ ਨੂੰ ਹੋਰ ਬਲ ਬਖਸ਼ੇ ਸੇਵਾ ਕਰਨ ਦੇ ਲਈ। ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
fatehgarh sahib ਤੋਂ ਰੰਜਨਾ ਸਾਹੀ ਦੀ ਰਿਪੋਰਟ।